ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੈ ਪੰਜਾਬ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਡੀਆਈਜੀ ਟੈਰਰਿਸਟ ਪਰਮਿੰਦਰ ਸਿੰਘ ਪਿੰਦੀ ਜਿਹਦਾ ਸੰਬੰਧ ਇੰਟਰਨੈਸ਼ਨਲੀ ਡੈਜ਼ਿਗਨੇਟਿਡ ਟੈਰਰਿਸਟ ਅਰਵਿੰਦਰ ਸਿੰਘ ਰਿੰਦਾ ਤੇ ਹੈਪੀ ਪਸ਼ਿਆ ਦੇ ਨਾਲ ਹੈ ਉਹਨੂੰ ਪੰਜਾਬ ਪੁਲਿਸ ਯੂਏਈ ਯੂनाइटेड अरब एमिरेट्स ਤੋਂ ਐਕਸਟਰੈਡਿਟ ਕਰਕੇ ਲਿਆਈ ਹੈ ਇਦੇ ਵਿੱਚ ਇੰਟਰਸਟਿੰਗ ਗੱਲ ਇਹ ਹੈ ਕਿ ਪਰਮਿੰਦਰ ਸਿੰਘ ਪਿੰਦੀ ਇੱਕ ਟਾਈਮ ਤੇ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਤਾਇਨਾਤ ਸੀਗਾ ਬਟ ਇਨੇ ਜੁਰਮ ਦਾ ਰਸਤਾ اختیار ਕਰ ਲਿਆ ਐਂਡ ਓਵਰ ਅ ਪੀਰੀਅਡ ਆਫ ਟਾਈਮ ਕਾਫੀ ਜੁਰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਆ ਗਈ ਤਾਂ ਇਥੇ ਜਦੋਂ ਇਹਨੇ ਕ੍ਰਾਈਮ ਕਰਨਾ ਸਟਾਰਟ ਕਰਤਾ ਤਾਂ ਪੁਲਿਸ ਮਗਰ ਲੱਗ ਗਈ ਹੀ ਐਸਕੇਪਡ ਟੂ ਯੂਏਈ ਤਾਂ ਉਥੋਂ ਫਿਰ ਇਹ ਸਾਰਾ ਕੁਝ ਹੈਂਡਲ ਕਰਨ ਲੱਗ ਪਿਆ ਤੇ ਇਹ ਦੇਖੋ ਜਿਹੜੇ ਨੋਟੇਬਲ ਜਿਹੜੇ ਕੇਸਸ ਹੈ ਉਹਦੇ ਵਿੱਚ 2023 ਦੇ ਵਿੱਚ ਇੱਥੇ ਜਿਹੜੇ ਸ਼ਰਾਬ ਦੇ ਠੇਗਿਆਂ ਤੇ ਉੱਤੇ ਪੈਟਰੋਲ ਬੰਬ ਸਿੱਟੇ ਗਏ ਸੀਗੇ ਤਾਂ ਉਹਦੇ ਸਾਡੇ ਮੁਕਦਮੇ ਦਰਜ ਹੈ ਹੀ ਵਾਸ ਦਾ ਮੇਨ ਮਾਸਟਰਮਾਈਂਡ ਫਾਰ ਡੂਇੰਗ ਥੈਟ ਜਿਹੜੇ ਪੈਟਰੋਲ ਬੰਬ ਸਿੱਟੇ ਜਾਂਦੇ ਸੀਗੇ ਇਸ ਤੋਂ ਇਲਾਵਾ ਹੋਰ ਇੱਕ ਕੇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਰਿਟਾਇਰਡ ਐਸਪੀ ਸਾਹਿਬ ਹੈ ਉਹਨਾਂ ਨੂੰ ਮਾਰਨ ਦੀ ਇੱਕ ਕਾਂਸਪੀਰੇਸੀ ਰਚੀ ਗਈ ਸੀ ਤਾਂ ਉਹਦੇ ਵਿੱਚ ਜਿਹੜੇ ਮੇਨ ਕਾਂਸਪੀਰੇਟਰਸ ਹੈ ਇਸ ਬੰਦੇ ਦੀ ਸ਼ਮੂਲੀਅਤ ਉਹਦੇ ਚ ਸੀਗੀ ਇਸ ਤੋਂ ਅਲਾਵਾ ਵੀ ਕਾਫੀ ਸਾਰੇ ਮੁਕਦਮੇ ਜਿਹਦੇ ਵਿੱਚ 307 ਦੇ ਜਿਹੜੇ ਗੈਂਗ ਐਕਟੀਵਿਟੀਜ਼ ਦੇ ਮੁਕਦਮੇ ਵੀ ਇਹਦੇ ਤੇ ਦਰਜ ਸੀਗੇ ਯੂਏ ਦੇ ਵਿੱਚ ਰਹਿ ਕੇ ਇਹ ਉੱਥੇ ਕਾਫੀ ਸਾਰੇ ਜਿਹੜੇ ਐਕਸਟਰਸ਼ਨ ਰੈਕਟਸ ਚਲਾ ਰਿਹਾ ਸੀਗਾ ਖਾਸ ਤੌਰ ਤੇ ਗੁਰਦਾਸਪੁਰ ਬਟਾਲਾ ਅੰਮ੍ਰਿਤਸਰ ਏਰੀਆ ਦੇ ਵਿੱਚ ਕੁਝ ਜਿਹੜੇ ਵੈਲ ਟੂ ዱ ਲੋਕ ਹੈ ਬਿਜ਼ਨਸਮੈਨ ਹੈ ਉਹਨਾਂ ਨੂੰ ਥ੍ਰੈਟ ਕਾਲਸ ਕਰਦੇ ਸੀਗੇ ਤਾਂ ਇਹਦਾ ਜਿਹੜਾ ਇਹ ਇੱਕ ਕ੍ਰਿਮੀਨਲ ਰਿਕਾਰਡ ਨੂੰ ਦੇਖਦੇ ਹੋਏ ਇਹਦੇ ਚ ਬਟਾਲਾ ਪੁਲਿਸ ਨੇ ਫਿਊ ਮੰਥਸ ਬੈਕ ਅਸੀਂ ਇੱਕ ਪ੍ਰਕਿਰਿਆ ਸਟਾਰਟ ਕੀਤੀ ਸੋ ਅਸੀਂ ਇੱਕ ਰੈਡ ਨੋਟਿਸ ਦਾ ਪ੍ਰੋਪੋਜ਼ਲ ਹੈਡਕੁਆਟਰ ਨੂੰ ਪੱਝਾ which was sent by Punjab Police headquarters to CBI in New Delhi ਉਸ ਤੋਂ ਬਾਅਦ ਉਹਨਾਂ ਨੇ ਪ੍ਰੋਸੈਸ ਕਰਕੇ ਉਹ ਜਿਹੜਾ ਪ੍ਰੋਪੋਜ਼ਲ ਹੈ ਇੰਟਰਪੋਲ ਨੂੰ ਪੱਝਿਆ ਜਿਹੜੀ ਇੰਟਰਨੈਸ਼ਨਲ ਪੁਲਿਸ ਹੁੰਦੀ ਹੈ ਤਾਂ ਇਵੈਂਚੁਅਲੀ ਆਈ ਥਿੰਕ ਇਨ ਦਾ ਮੰਥ ਆਫ ਅਪ੍ਰੈਲ অর ਮਈ ਰੈਡ ਨੋਟਿਸ ਵਾਸ ਇਸ਼ੂਡ ਅਗੇਨਸ ਪਰਮਿੰਦਰ ਸਿੰਘ ਪਿੰਡੀ ਉਸ ਤੋਂ ਬਾਅਦ ਅਸੀਂ ਤਾਲਮੇਲ ਕਰ ਲਿਆ ਵਿਦ ਯੂਏਈ ਅਥਾਰਟिटीज ਜਿਹੜਾ ਲਾ ਐਨਫੋਰਸਮੈਂਟ ਉੱਥੋਂ ਦਾ ਹੈਗਾ ਤਾਂ ਜਿਹੜੀ ਆਪਣੀ ਸੈਂਟਰਲ ਏਜੰਸੀਜ਼ ਹੈ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦਾ ਤਾਲਮੇਲ ਸੀਗਾ ਤਾਂ ਇਵੈਂਚੁਅਲੀ ਹੀ ਵਾਸ ਅਰੈਸਟਡ ਇਨ ਯੂਏਈ ਅਬੂਦਾਬੀ ਤਾਂ ਉਸ ਤੋਂ ਬਾਅਦ ਸਾਨੂੰ ਅਬੂਦਾਬੀ ਐਨਸੀਬੀ ਅਬੂਦਾਬੀ ਤੋਂ ਕੋਰਸਪੋਂਡੈਂਸ ਆਈ ਸੀ ਸੋ ਰੈਲੇਵੈਂਟ ਚੈਨਲਸ ਤੁਸੀਂ ਇੱਕ ਆਪਣਾ ਮਿਸ਼ਨ ਪੇਜ ਹੋ ਟੂ ਗੈਟ ਹਿਮ ਐਕਸਟਰੈਡਿਟਡ ਸੋ ਉਸੇ ਸਿਲਸਿਲੇ ਦੇ ਵਿੱਚ ਪ੍ਰੋਪਰ ਡਾਕੂਮੈਂਟੇਸ਼ਨ ਸਾਰੀ ਫਾਰਮੈਲिटीज ਕਰਕੇ 24 ਤਰੀਕ ਨੂੰ ਸਾਡੀ ਇੱਕ ਟੀਮ ਵਿਚ ਵਾਸ ਲੈਡ ਬਾਈ ਐਸਪੀਡੀ ਮਿਸਟਰ ਗੁਰਪ੍ਰਤਾਪ ਸੋਹਤਾ ਤਾਂ ਇਹਨਾਂ ਦੇ ਨਾਲ ਸਾਡੇ ਸੀਆਈਏ ਇਨਚਾਰਜ ਮਿਸਟਰ ਸੁਖਰਾਜ ਐਂਡ ਦੋ ਹੋਰ ਟੀਮ ਮੈਂਬਰਸ ਇਹ ਉੱਥੇ ਚਲੇ ਗਏ ਇਨ ਯੂਏਈ ਤਾਂ ਇਹਦੇ ਵਿੱਚ ਵੀ ਟੁਕ ਕਲੀਅਰੈਂਸ ਫਰਮ ਦ ਪੰਜਾਬ ਗਵਰਨਮੈਂਟ ਐਂਡ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਉਥੋਂ ਕਲੀਅਰੈਂਸ ਲੈ ਕੇ ਸਾਡੀ ਟੀਮ ਉੱਥੇ ਪਹੁੰਚ ਗਈ ਤਾਂ ਉਥੋਂ ਫਿਰ ਲੋਕਲ ਲਾਈਜ਼ਨਿੰਗ ਕਰਕੇ ਮੀਟਿੰਗਸ ਕਰਕੇ ਵਿਦ ਦ ਇੰਡੀਅਨ ਐਮਬੈਸੀ ਐਂਡ ਜਿਹੜਾ ਐਨਸੀਬੀ ਅਬੂ ਦਾਬੀ ਹੈ ਤਾਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਤਾਂ ਕੱਲ ਸਵੇਰੇ ਫਿਰ ਜਿਹੜੀ ਲਾ ਅਥਾਰਟिटीज ਐਨਫੋਰਸਮੈਂਟ ਅਥਾਰਟिटीज ਹੈ ਯੂਏਈ ਉਹਨਾਂ ਨੇ 에어ਪੋਰਟ ਤੇ ਉੱਤੇ ਸਾਡੀ ਟੀਮ ਨੂੰ ਇਹਨੂੰ ਹੈਂਡਓਵਰ ਕਰਤਾ ਐਂਡ ਇਵਨਚੁਅਲੀ ਹੀ ਵਾਸ ਬਰਾਉਟ ਬੈਕ ਟੂ ਇੰਡੀਆ ਟੂ ਫੇਸ ਦ ਲਾ ਯਾ ਜਿਹੜਾ ਇਹਨੇ ਜੁਰਮ ਕੀਤਾ ਸੀਗਾ ਤਾਂ ਇਥੇ ਮੈਂ ਇਹ ਦੱਸਣਾ ਚਾਹੁੰਨਾ ਕਿ ਇਹ ਜਿਹੜਾ ਇੱਕ ਸਕਸੈਸਫੁਲ ਇੰਟਰਨੈਸ਼ਨਲ ਆਪਰੇਸ਼ਨ ਜਿਹੜਾ ਪੰਜਾਬ ਪੁਲਿਸ ਨੇ ਵਿਦ ਦ ਹੈਲਪ ਆਫ ਸੈਂਟਰਲ ਏਜੰਸੀਜ਼ ਕਰ ਲਿਆ ਤਾਂ ਇਹਦੇ ਵਿੱਚ ਉਹ ਵੇ ਮੁਜਰਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈਗਾ ਜੇ ਇਥੇ ਕੋਈ ਵੀ ਵਰਦਾਤਾ ਕਰਾਂਦਾ ਹੈ ਤਾਂ ਵੀਲ ਗੋ ਆਫਟਰ ਦ ਪਰਸਨ ਵੀਲ ਬ੍ਰਿੰਗ ਹਿਮ ਬੈਕ ਐਂਡ ਹੀ ਵਿਲ ਹੈਵ ਟੂ ਫੇਸ ਦ ਲਾਅ ਤਾਂ ਇਹਦੇ ਚ ਇੰਪੋਰਟੈਂਟਲੀ ਮੈਂ ਆਈ ਵਾਂਟ ਟੂ ਐਕਸਪ੍ਰੈਸ ਗ੍ਰੈਟੀਟਿਊਡ ਟੂ ਸੀਨੀਅਰਸ ਜਿਨ੍ਹਾਂ ਨੇ ਇਹ ਪੂਰਾ ਸਾਨੂੰ ਗਾਈਡ ਕਰਦਾ ਇਹਦੇ ਚ ਵਰਦੀ ਡੀਜੀਪੀ ਪੰਜਾਬ ਐਡੀਜੀਪੀ ਸੀਆਈ ਐਂਡ ਐਡੀਜੀਪੀ ਐਸੀਟੀਐਫ ਇਨਕਲੂਡਿੰਗ ਡੀਆਈਜੀ ਬਾਰਡਰ ਰੇਂਜ ਐਂਡ ਆਲਸੋ ਜਿਹੜੀ ਸੈਂਟਰਲ ਏਜੰਸੀਜ਼ ਇਹਦੇ ਵਿੱਚ ਸਾਡੇ ਨਾਲ ਜਿਨ੍ਹਾਂ ਨੇ ਤਾਲਮਨ ਕਰਦਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਐਂਡ ਦਾ ਗਵਰਨਮੈਂਟ ਆਫ ਯੂਏਈ ਤਾਂ ਉਹਨਾਂ ਨੇ ਭਰਪੂਰ ਸਾਡਾ ਸਾਥ ਇਹਦੇ ਵਿੱਚ ਦਿੱਤਾ ਕੋਆਪਰੇਸ਼ਨ ਕੀਤਾ ਤਾਂ ਕਰਕੇ ਇਹ ਜਿਹੜਾ ਇੱਕ ਆਪਰੇਸ਼ਨ ਸਾਡਾ ਸੀਗਾ ਇੰਟਰਨੈਸ਼ਨਲ ਲੈਵਲ ਦਾ ਇਹ ਕਾਮਯਾਬ ਹੋਇਆ ਸਰ ਇਹ ਪੰਜਾਬ ਪੁਲਿਸ ਦੇ ਮੁਲਾਜਮ ਹੋ ਕੇ ਇਹਨਾਂ ਦੇ ਸੰਪਰਕ ਕਿਦਾਂ ਆ ਗਏ ਸਰ ਨੈਕਸਟ ਇਹ ਇਹਨਾਂ ਦੀ ਸੰਗਤ ਪੁਰਾਣੀ ਸੀਗੀ ਤਾਂ ਇੱਥੇ ਇਹਨਾਂ ਦੇ ਨਾਲ ਤਾਲਮੇਲ ਸੀਗਾ ਤਾਂ ਇਹਨਾਂ ਨੇ ਜਿਹੜੀ ਇੱਕ ਵਧੀਆ ਇਹਦੀ ਲਾਈਫ ਹੋ ਸਕਦੀ ਸੀਗੀ ਕਨਸਟੇਬਲ ਸੀਗਾ ਪੰਜਾਬ ਪੁਲਿਸ ਦੇ ਵਿੱਚ ਉਹ ਛੱਡ ਕੇ ਇਹਨਾਂ ਦੇ ਨਾਲ ਜੁੜ ਗਿਆ ਜਿਹੜੇ ਅਤਿਵਾਦੀ ਹੈਗੇ ਨੇ ਤਾਂ ਇਵੈਂਚੁਅਲੀ ਇੱਥੇ ਜੁਰਮ ਕਰਕੇ ਫਿਰ ਇਹਨੂੰ ਇੱਕ ਖਦਸ਼ਾ ਸੀਗਾ ਕਿ ਇੱਥੇ ਪੁਲਿਸ ਨੇ ਫੜ ਲੇ ਨਾ ਫਿਰ ਇਹ ਬਾਹਰ ਪਜ ਗਿਆ ਯੂਏ ਹਾਂਜੀ ਸ਼ੀ ਇਜ਼ ਪੋਸਟਡ ਇਨ ਪੰਜਾਬ ਪੁਲਿਸ ਜਿਸ ਤਰ੍ਹਾਂ ਨੂੰ ਅਰੈਸਟ ਕਰਦੇ ਠੀਕ ਹੈ ਨਾ ਉਹ ਕਿੰਨੀ ਕੋਟੇ ਕ੍ਰਾਸੀ ਹੋ ਸਕਦੇ ਜਾਂ ਜਿਹੜੇ ਆਖਾਂ ਨੇ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਕੰਮ ਬੜੇ ਦੱਚ ਕੀਤੇ ਆ ਉਮੀਦ ਬਣਦੀ ਹੈ ਕਿ ਉਹ ਵੀ ਕਰਦੇ ਚਾਹਣ ਬਿਲਕੁਲ the already is, uh, process for multiple criminals is ongoing uh, it is in the pipeline the baki ide kolo vi khulase kafi sare honge assi just onu leke aaye hai basically ki kive gaya othe kithe rehnda si da kide touch si da kive coordination hunda si da crime kive orchestrate hunda si da e sare khulase ide kolo assi karwawange ikko de vich esse ye i believe in 2023